ਵੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇੱਕ ਭਰਾਵੋ, ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸਾਰਿਆਂ ਨਾਲ ਵੀ ਸੋਸ਼ਲ ਮੀਡੀਏ ਦੇ ਉੱਪਰ ਅੱਜ ਕੱਲ੍ਹ ਇੰਨਾ ਗੰਦ ਪੈ ਚੁੱਕਿਆ, ਆਪਾਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਸੋਸ਼ਲ ਮੀਡੀਆ ਨਹੀਂ ਦੇਖ ਸਕਦੇ, ਕਿਉਂਕਿ ਕੁਛ ਐਡਾਂ ਹੀ ਫੇਸਬੁੱਕ 'ਤੇ ਲਾ ਲਓ ਵੀ, ਇੰਸਟਾਗ੍ਰਾਮ 'ਤੇ ਲਾ ਲਓ, ਯੂਟਿਊਬ 'ਤੇ ਲਾ ਲਓ, ਕੁਛ ਐਡਾਂ ਹੀ ਇਸ ਤਰ੍ਹਾਂ ਦੀਆਂ ਆਉਣ ਲੱਗ ਗਈਆਂ ਜਿਹਦੇ ਵਿੱਚ ਕਿ ਸਰੇਆਮ ਨੰਗੇਜ ਦਿਖਾਇਆ ਜਾ ਰਿਹਾ, ਸਰੇਆਮ ਗੰਦ ਪਾਇਆ ਜਾ ਰਿਹਾ। ਅਤੇ ਕੋਈ ਯਾਰ ਇਸ ਗੱਲ ਨੂੰ ਲੈ ਕੇ ਕੋਈ ਨਹੀਂ ਬੋਲਿਆ। ਬਹੁਤ ਦਿਨ ਹੋ ਗਏ ਐਡਾਂ ਚੱਲਦੀਆਂ ਨੂੰ, ਪਰ ਕੋਈ ਬੋਲ ਨਹੀਂ ਰਿਹਾ। ਫਿਰ ਯਾਰ ਜੇ ਕੋਈ ਵਾਰਦਾਤ ਹੁੰਦੀ ਆ, ਫਿਰ ਅਗਲਾ ਕਹਿੰਦਾ ਯਾਰ ਫਲਾਨੇ ਮੁੰਡੇ ਨੇ ਐਂ ਕਰਤਾ, ਫਲਾਨੇ ਦੀ ਕੁੜੀ ਨੇ ਐਂ ਕਰਤਾ। ਹੁਣ ਤੁਸੀਂ ਦੱਸੋ ਵੀ ਜਿਹੋ ਜਿਹਾ ਕੁਛ ਸੋਸ਼ਲ ਮੀਡੀਆ 'ਤੇ ਦੇਖ ਰਹੇ ਆ ਬੱਚੇ, ਉਹੋ ਜਿਹਾ ਕੁਛ ਹੀ ਉਹ ਕਰਨਗੇ। ਜਦੋਂ ਕੋਈ ਚੱਜ ਦੀ ਸਿੱਖਿਆ ਤਾਂ ਸੋਸ਼ਲ ਮੀਡੀਆ 'ਤੇ ਮਿਲ ਨਹੀਂ ਰਹੀ ਉਹਨਾਂ ਨੂੰ, ਸਰੇਆਮ ਨੰਗੇਜ ਦੇਖੀ ਜਾਂਦੇ ਆ ਉਹ, ਸਰੇਆਮ ਐਡਾਂ ਆਉਂਦੀਆਂ ਯਾਰ। ਜੇ ਜਿਹੋ ਜਿਹੀ ਸਿੱਖਿਆ ਮਿਲੂਗੀ ਬੱਚਿਆਂ ਨੂੰ ਤਾਂ ਬੱਚੇ ਉਹੋ ਜਿਹੀ ਉਹ ਕਰਨਗੇ, ਉਹੋ ਜਿਹੀ ਸਿੱਖਣਗੇ ਉਹ। ਅਤੇ ਹੁਣ ਜੇ ਸਰੇਆਮ ਨੰਗੇਜ ਹੀ ਦੇਖੀ ਜਾਣਗੇ ਹੁਣ ਯੂਟਿਊਬ 'ਤੇ ਜਾਂ ਇੰਸਟਾਗ੍ਰਾਮ 'ਤੇ ਜਾਂ ਫੇਸਬੁੱਕ 'ਤੇ, ਫਿਰ ਉਹ ਉਹੋ ਜਿਹੀ ਸਿੱਖਿਆ ਸਿੱਖਣਗੇ, ਉਹੀ ਸਿੱਖਿਆ ਮਿਲੂ ਉਹਨਾਂ ਨੂੰ। ਭਰਾਵੋ, ਸੋਸ਼ਲ ਮੀਡੀਆ ਜਮਾਂ ਬੇਕਾਰ ਹੋ ਚੁੱਕਿਆ, ਇਹ ਜ ਚੀਜ਼ਾਂ ਘਾਟੇ ਦੀਆਂ, ਘਾਟੇ ਦਾ ਵਪਾਰ ਹੋ ਗਿਆ ਆਪਣੇ ਲਈ, ਕਿਉਂਕਿ ਸਰੇਆਮ ਇਸ ਚੀਜ਼ 'ਤੇ ਯਾਰ ਗੰਦ ਪਾਇਆ ਚੁੱਕਿਆ ਗਾ। ਆਪਣੇ ਯਾਰ ਸਿਆਣੇ ਬਿਆਣੇ ਲੋਕ ਹੀ ਨਹੀਂ ਹਟਦੇ ਇਹਨਾਂ। ਜੇ ਕੋਈ ਇਹ ਪਹਿਲੀ ਗੱਲ ਤਾਂ ਇਹੋ ਜਿਹੀ ਵੀਡੀਓ ਆਉਂਦੀ ਆ ਜਿਹਦੇ ਵਿੱਚ ਨੰਗੇਜ ਦਿਖਾਉਂਦੇ ਆ, ਉਸ ਚੀਜ਼ 'ਤੇ ਕੋਈ ਲਾਇਕ ਨਾ ਕਰਿਆ ਜਾਵੇ, ਕੋਈ ਕਮੈਂਟ ਜੇ ਕਰਨਾ ਤਾਂ ਉਹਨਾਂ ਦੇ ਉਲਟ ਕਮੈਂਟ ਕਰਿਆ ਜਾਵੇ ਵੀ ਇਹ ਚੀਜ਼ ਬਰਦਾਸ਼ਤ ਤੋਂ ਬਾਹਰ ਆ, ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਜੇ ਆਪਣੇ ਲੋਕ ਨੰਗੇਜ ਨੂੰ ਲਾਇਕ ਕਰਦੇ ਆ ਉਹਨਾਂ ਨੂੰ, ਤਾਂ ਕਰਕੇ ਇਹ ਕੰਮ ਜ਼ਿਆਦਾ ਵੱਧ ਵੱਧਦਾ ਗਾ। ਕਿੱਥੇ ਭਰਾਵੋ ਆਪਾਂ ਇਹਨਾਂ ਨੂੰ ਰੋਕਣਾ ਸੀ, ਕਿੱਥੇ ਆਪਾਂ ਉਸ ਚੀਜ਼ ਦੀ ਸਪੋਰਟ ਕਰ ਰਹੇ ਹਾਂ। ਕੋਈ ਲਾਇਕ ਨਹੀਂ, ਕੋਈ ਸ਼ੇਅਰ ਨਹੀਂ ਇਹੋ ਜਿਹੀ ਪੋਸਟ ਕਰਨੀ ਅਤੇ ਜੇ ਨੰਗੇਜ ਬੰਦ ਕਰਨਾ, ਕਿਉਂਕਿ ਸਭ ਦੇ ਘਰੇ ਧੀਆਂ ਭੈਣਾਂ ਨੇ, ਸਭ ਦੇਖਦੇ ਨੇ ਬਈ ਸੋਸ਼ਲ ਮੀਡੀਆ 'ਤੇ। ਅੱਜ ਕੱਲ੍ਹ ਬੱਚੋ ਬੱਚੀ ਸੋਸ਼ਲ ਮੀਡੀਆ 'ਤੇ ਆ। ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਪਹਿਲਾਂ ਇਹੋ ਜਿਹਾ ਕੁਛ ਜਮਾਂ ਨਹੀਂ ਸੀ ਆਉਂਦਾ ਹੁੰਦਾ, ਨਾ ਯੂਟਿਊਬ 'ਤੇ, ਨਾ ਫੇਸਬੁੱਕ 'ਤੇ, ਨਾ ਇੰਸਟਾਗ੍ਰਾਮ 'ਤੇ, ਇਹ ਚੀਜ਼ ਜਮਾਂ ਨਹੀਂ ਸੀਗਾ। ਪਰ ਹੁਣ ਯਾਰ ਸਾਡੇ ਆਪ ਦੇ ਲੋਕ ਕੁਛ ਗੰਦ ਪਾਈ ਜਾਂਦੇ ਆ ਯਾਰ, ਇਹੋ ਜਿਹੀਆਂ ਵੀਡੀਓ ਸ਼ੇਅਰ ਕਰਦੇ ਹੈਗੇ, ਇਹੋ ਜਿਹੇ ਪੋਸਟਾਂ ਪਾਉਂਦੇ ਹੈਗੇ ਯਾਰ, ਜਿਹੜੀਆਂ ਕਿ ਆਪਾਂ ਆਪਣੇ ਪਰਿਵਾਰ 'ਚ ਬਹਿ ਕੇ ਨਹੀਂ ਦੇਖ ਸਕਦੇ।
ਗੌਰਮੈਂਟ ਨੂੰ ਵੀ ਯਾਰ ਅੱਖਾਂ ਮੀਚੀ ਬੈਠੀ ਹੈ ਸਰਕਾਰ ਵੀ, ਇਹਨਾਂ ਨੂੰ ਵੀ ਨਹੀਂ ਯਾਰ ਦਿਸ ਰਿਹਾ ਵੀ ਸੋਸ਼ਲ ਮੀਡੀਆ 'ਤੇ ਕੀ ਗੰਦ ਪੈ ਚੁੱਕਿਆ, ਵੀ ਕੀ ਲੋਕਾਂ ਦੇ ਬੱਚਿਆਂ ਨੂੰ ਸਿੱਖਿਆ ਮਿਲੂਗੀ। ਜੇ ਯਾਰ ਕੋਈ ਨਹੀਂ ਰਹਿ ਸਕਦਾ ਵੀਡੀਓ ਬਣਾਉਣ ਕਿੰਨੀਓ, ਮੈਂ ਕਹਿਣਾ ਵੀ ਬਣਾਓ, ਪਰ ਪਰਿਵਾਰਕ ਬਣਾਓ, ਜਿਹੜੇ ਲੋਕ ਆਪਣੇ ਪਰਿਵਾਰ 'ਚ ਬਹਿ ਕੇ ਦੇਖ ਸਕਣ, ਆਪਣੀਆਂ ਧੀਆਂ ਭੈਣਾਂ 'ਚ ਬਹਿ ਕੇ ਦੇਖ ਸਕਣ। ਉਹੋ ਜਿਹੀਆਂ ਵੀਡੀਓ ਦਾ ਕੋਈ ਦੁੱਖ ਨਹੀਂ। ਕੋਈ ਗੁਰਬਾਣੀ ਬਾਰੇ ਸਿੱਖਿਆ ਦੇ ਦਿਓ ਯਾਰ, ਕੋਈ ਇਤਿਹਾਸ ਬਾਰੇ ਦੱਸ ਦਿਓ ਯਾਰ ਸਾਡੀ ਨਵੀਂ ਪੀੜ੍ਹੀ ਨੂੰ, ਉਸ ਚੀਜ਼ ਦੀ ਸਿੱਖਿਆ ਦੇ ਦਿਓ ਯਾਰ ਕੋਈ, ਤਾਂ ਜੋ ਬੰਦਾ ਆਪਣੇ ਪਰਿਵਾਰ 'ਚ ਬਹਿ ਕੇ ਦੇਖ ਸਕੇ, ਸਾਰਾ ਕੁਛ ਸੁਣ ਸਕੇ। ਪਰ ਉੱਧਰ ਤਾਂ ਯਾਰ ਧਿਆਨ ਹੀ ਨਹੀਂ, ਹੁਣ ਤਾਂ ਸਰੇਆਮ ਨੰਗੇਜ ਦਿਖਾਈ ਜਾਂਦੇ ਆ ਬਈ, ਗੱਲ ਖਤਮ ਆ ਗਈ, ਖਹਿੜਾ ਖਤਮ ਹੋ ਚੁੱਕਿਆ, ਬਹੁਤ ਬੁਰਾ ਹਾਲ ਹੋ ਚੁੱਕਿਆ। ਭਰਾਵੋ, ਇਹ ਚੀਜ਼ ਦਾ ਵਿਰੋਧ ਕਰਿਆ ਜਾਵੇ। ਮੈਂ ਕਹਿਣਾ ਵੀ ਇਸ ਚੀਜ਼ ਨੂੰ ਵੱਧ ਤੋਂ ਵੱਧ ਬੰਦ ਕਰਾਉਣ ਦੇ ਵਿਰੋਧ 'ਚ ਹੋਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।